ਹੈ, ਜਿਸ ਦੇ ਨਾਲ ਫੈਡਰਲ ਲਿਬਰਲਸ ਦੀਆਂ ਸੀਟਾਂ ਇੱਕ ਸੌ ਉਣਹੱਤਰ ਤੋਂ ਘਟ ਕੇ ਇੱਕ ਸੌ ਅਠਾਹਠ ਰਹਿ ਗਈਆਂ ਨੇ। ਮੈਥਿਊ ਮੈਕਕੇਨਾ ਨੇ ਚੋਣਾਂ ਵਾਲੇ ਦਿਨ ਤੋਂ ਪਹਿਲਾਂ ਦੱਸਿਆ ਕਿ ਜਦੋਂ ਤੁਸੀਂ ਸੈਂਕੜੇ ਜਾਂ ਹਜ਼ਾਰਾਂ ਪੋਲਿੰਗ ਸਥਾਨਾਂ ਅਤੇ ਬਹੁਤ ਸਾਰੇ ਨਤੀਜਿਆਂ ਬਾਰੇ ਗੱਲ ਕਰ ਰਹੇ ਹੋ ਤਾਂ ਗਲਤੀਆਂ ਹੋ ਸਕਦੀਆਂ। ਨਿਊਫਾਊਂਡਲੈਂਡ ਦੀ ਇੱਕ ਰਾਈਡਿੰਗ ਵਿੱਚ ਵੀ ਮੁੜ ਗਿਣਤੀ ਹੋਣੀ ਹੈ, ਜਿੱਥੇ ਲਿਬਰਲ ਉਮੀਦਵਾਰ ਨੇ ਕੰਜ਼ਰਵੇਟਿਵ ਨੂੰ ਬਾਰਾਂ ਵੋਟਾਂ ਦੇ ਨਾਲ ਹਰਾਇਆ। ਜਦੋਂ ਦੁਬਾਰਾ ਤੋਂ ਕਾਊਂਟਿੰਗ ਹੁੰਦੀ ਹੈ ਤਾਂ ਬਹੁਤ ਵਾਰ ਨਤੀਜੇ ਬਦਲ ਜਾਂਦੇ ਨੇ। ਟੈਰੇਬੋਨ ਰਾਈਡਿੰਗ ਜੋ ਕਿ ਪਹਿਲਾਂ ਲਿਬਰਲਸ ਦੇ ਹਿੱਸੇ ਆਈ ਸੀ, ਪਰ ਹੁਣ ਇਲੈਕਸ਼ਨ ਕੈਨੇਡਾ ਦੇ ਵੱਲੋਂ ਦੁਬਾਰਾ ਰਿਵਿਊ ਤੋਂ ਬਾਅਦ ਇਹ ਬਲੌਕ ਕਿਊਬੈਕਵਾ ਦੀ ਝੋਲੀ ਪਾ ਦਿੱਤੀ ਗਈ ਹੈ, ਜਿਸ ਦੇ ਨਾਲ ਫੈਡਰਲ ਲਿਬਰਲਸ ਦੀਆਂ ਸੀਟਾਂ ਇੱਕ ਸੌ ਉਣਹੱਤਰ ਤੋਂ ਘਟ ਕੇ ਇੱਕ ਸੌ ਅਠਾਹਠ ਰਹਿ ਗਈਆਂ ਨੇ ਤੇ ਬਲੌਕ ਦੀਆਂ ਸੀਟਾਂ ਤੇਈ ਹੋ ਗਈਆਂ ਨੇ। ਕੈਨੇਡਾ ਦੇ ਵਿੱਚ ਬੇਸ਼ੱਕ ਫੈਡਰਲ ਇਲੈਕਸ਼ਨ ਦੇ ਰਿਜ਼ਲਟ ਆ ਚੁੱਕੇ ਨੇ ਤੇ ਮਿਨੋਰਟੀ ਲਿਬਰਲ ਗਵਰਨਮੈਂਟ ਬਣਨਾ ਲਗਭਗ ਤੈਅ ਹੈ, ਪਰ ਇਸੇ ਸਮੇਂ ਦੌਰਾਨ ਹੀ ਇਲੈਕਸ਼ਨ ਕੈਨੇਡਾ ਵੱਲੋਂ ਆਪਣੀ ਵੈਲੀਡੇਸ਼ਨ ਪ੍ਰਕਿਰਿਆ ਦੌਰਾਨ ਦੋ ਵਾਰ ਰਿਜ਼ਲਟਸ ਦੀ ਜਾਂਚ ਕੀਤੀ ਜਾ ਰਹੀ ਹੈ। ਇਸੇ ਦੌਰਾਨ ਟੈਰੇਬੋਨ ਰਾਈਡਿੰਗ ਹੁਣ ਬਲੌਕ ਕਿਊਬੈਕਵਾ ਦੀ ਝੋਲੀ ਪਾਈ ਗਈ ਹੈ। ਨਤੀਜਿਆਂ ਵਾਲੇ ਦਿਨ ਲਿਬਰਲਸ ਇਸ ਸੀਟ ਉੱਪਰ ਪੈਂਤੀ ਵੋਟਾਂ ਦੇ ਨਾਲ ਅੱਗੇ ਸਨ। ਹੁਣ ਬਲੌਕ ਉਮੀਦਵਾਰ ਨਾਥਲੀ ਸਿੰਕਲੇਅਰ ਡੇਸਕੈਨੇ ਨੂੰ ਚੁਤਾਲੀ ਵੋਟਾਂ ਦੇ ਫਰਕ ਦੇ ਨਾਲ ਅੱਗੇ ਦੱਸਿਆ ਜਾ ਰਿਹਾ ਹੈ। ਇਸ ਨਾਲ ਲਿਬਰਲਸ, ਜਿਨ੍ਹਾਂ ਕੋਲ ਪਹਿਲਾਂ ਹੀ ਮਿਨੋਰਟੀ 'ਚ ਇੱਕ ਸੌ ਉਣਹੱਤਰ ਸੀਟਾਂ ਸਨ, ਉਹ ਹੁਣ ਘਟ ਕੇ ਇੱਕ ਸੌ ਅਠਾਹਠ ਰਹਿ ਗਈਆਂ ਨੇ ਤੇ ਬਲੌਕ ਕਿਊਬੈਕਵਾ ਕੋਲ ਤੇਈ ਸੀਟਾਂ ਹੋ ਗਈਆਂ ਨੇ। ਵੈਲੀਡੇਸ਼ਨ ਪ੍ਰਕਿਰਿਆ, ਜੋ ਕਿ ਅਧਿਕਾਰਤ ਤੌਰ ਤੇ ਦੁਬਾਰਾ ਗਿਣਤੀ ਤੋਂ ਵੱਖਰੀ ਹੈ, ਇਲੈਕਸ਼ਨ ਕੈਨੇਡਾ ਲਈ ਇਲੈਕਸ਼ਨ ਨਾਈਟ ਨੂੰ ਰਿਪੋਰਟ ਕੀਤੇ ਜਾਣ ਵਾਲੇ ਅਣਅਧਿਕਾਰਤ ਨਤੀਜਿਆਂ ਦੀ ਪੁਸ਼ਟੀ ਕਰਨ ਦਾ ਇਹ ਤਰੀਕਾ ਗਾ। ਹਰੇਕ ਸਥਾਨਕ ਰਿਟਰਨਿੰਗ ਅਫਸਰ ਹਰੇਕ ਪੋਲਿੰਗ ਸਟੇਸ਼ਨ ਦੁਆਰਾ ਰਿਪੋਰਟ ਕੀਤੇ ਗਏ ਰਿਜ਼ਲਟਸ ਦੀ ਜਾਂਚ ਕਰਦਾ ਹੈ ਤਾਂ ਜੋ ਕਿਸੇ ਸੰਭਾਵੀ ਗਲਤੀਆਂ ਨੂੰ ਦੂਰ ਕੀਤਾ ਜਾ ਸਕੇ। ਇਲੈਕਸ਼ਨ ਕੈਨੇਡਾ ਦੇ ਬੁਲਾਰੇ ਮੈਥਿਊ ਮੈਕਕੇਨਾ ਨੇ ਚੋਣਾਂ ਵਾਲੇ ਦਿਨ ਤੋਂ ਪਹਿਲਾਂ ਦੱਸਿਆ ਕਿ ਜਦੋਂ ਤੁਸੀਂ ਸੈਂਕੜੇ ਜਾਂ ਹਜ਼ਾਰਾਂ ਪੋਲਿੰਗ ਸਥਾਨਾਂ ਅਤੇ ਬਹੁਤ ਸਾਰੇ ਨਤੀਜਿਆਂ ਬਾਰੇ ਗੱਲ ਕਰ ਰਹੇ ਹੋ ਤਾਂ ਗਲਤੀਆਂ ਹੋ ਸਕਦੀਆਂ ਨੇ, ਭਾਵੇਂ ਇਹ ਫੋਨ ਉੱਤੇ ਕੁਝ ਗਲਤ ਸੁਣਿਆ ਜਾਵੇ ਜਾਂ ਕੋਈ ਗਲਤੀ ਨਾਲ ਕੀਬੋਰਡ ਉੱਤੇ ਗਲਤ ਨੰਬਰ ਟਾਈਪ ਕਰ ਦੇਵੇ। ਅਧਿਕਾਰਤ ਪ੍ਰਕਿਰਿਆ ਤੋਂ ਬਾਅਦ ਜਿੱਤ ਹਾਰ ਦਾ ਫਰਕ ਥੋੜ੍ਹਾ ਹੋਣ ਕਰਕੇ ਇਸ ਸੀਟ ਉੱਪਰ ਮੁੜ ਤੋਂ ਗਿਣਤੀ ਹੋਏਗੀ। ਦੱਸਣਯੋਗ ਹੈ ਕਿ ਜੇਕਰ ਕੋਈ ਕੈਂਡੀਡੇਟ ਕੁੱਲ ਵੋਟਾਂ ਦੇ ਪੁਆਇੰਟ ਵਨ ਪਰਸੈਂਟ ਤੋਂ ਘੱਟ ਵੋਟਾਂ ਨਾਲ ਜਿੱਤਦਾ ਹੈ ਤਾਂ ਅਧਿਕਾਰਤ ਦੁਬਾਰਾ ਰੀਕਾਊਂਟਿੰਗ ਹੁੰਦੀ ਹੈ। ਰੀਕਾਊਂਟਿੰਗ ਗਿਣਤੀ ਦੇ ਨਾਲ ਨਾਲ ਵੱਖ-ਵੱਖ ਰਾਈਡਿੰਗਾਂ ਵਿੱਚ ਉਲਟਫੇਰ ਵੀ ਹੁੰਦਾ ਗਾ। ਦੋ ਹਜ਼ਾਰ ਇੱਕੀ 'ਚ ਬਲੌਕ ਉਮੀਦਵਾਰ ਨੂੰ ਉਸ ਸਮੇਂ ਦੀ ਚੈਟੋਗੁਏ ਲੈਕਲੋ ਨਾਮੀ ਰਾਈਡਿੰਗ ਤੋਂ ਜੇਤੂ ਘੋਸ਼ਿਤ ਕੀਤਾ ਗਿਆ ਸੀ, ਪਰ ਦੋ ਹਫ਼ਤਿਆਂ ਬਾਅਦ ਇੱਕ ਅਧਿਕਾਰਤ ਮੁੜ ਗਿਣਤੀ ਨੇ ਲਿਬਰਲ ਉਮੀਦਵਾਰ ਨੂੰ ਜਿਤਾ ਦਿੱਤਾ। ਇਸ ਤੋਂ ਇਲਾਵਾ ਨਿਊਫਾਊਂਡਲੈਂਡ ਦੀ ਇੱਕ ਰਾਈਡਿੰਗ ਵਿੱਚ ਵੀ ਮੁੜ ਗਿਣਤੀ ਹੋਣੀ ਹੈ, ਜਿੱਥੇ ਲਿਬਰਲ ਉਮੀਦਵਾਰ ਨੇ ਕੰਜ਼ਰਵੇਟਿਵ ਨੂੰ ਬਾਰਾਂ ਵੋਟਾਂ ਦੇ ਨਾਲ ਹਰਾਇਆ। ਬੇਸ਼ੱਕ ਇਸ ਵਿੱਚ ਫੇਰਬਦਲ ਦੀ ਸੰਭਾਵਨਾ ਘੱਟ ਹੁੰਦੀ ਹੈ, ਪਰ ਜਦੋਂ ਦੁਬਾਰਾ ਤੋਂ ਕਾਊਂਟਿੰਗ ਹੁੰਦੀ ਹੈ ਤਾਂ ਬਹੁਤ ਵਾਰ ਨਤੀਜੇ ਬਦਲ ਜਾਂਦੇ ਨੇ। ਬ੍ਰਿਟਿਸ਼ ਕੋਲੰਬੀਆ ਦੀਆਂ ਪ੍ਰੋਵਿੰਸ਼ੀਅਲ ਇਲੈਕਸ਼ਨ ਸਮੇਂ ਵੀ ਇੱਕ ਸੀਟ ਦੇ ਉੱਪਰ ਇਸ ਤਰ੍ਹਾਂ ਦਾ ਨਜ਼ਾਰਾ ਦੇਖਿਆ ਗਿਆ ਸੀ, ਜਿਸ ਦੇ ਨਾਲ ਪੀਸੀ ਐਨਡੀਪੀ ਆਪਣੀ ਮੈਜੋਰਟੀ ਬਣਾਉਣ 'ਚ ਕਾਮਯਾਬ ਰਹੀ ਸੀ। ਸੋ ਹੁਣ ਕੁੱਲ ਨੌਂ ਸੀਟਾਂ ਅਜਿਹੀਆਂ ਨੇ ਜਿੱਥੇ ਕਿ ਕਾਫੀ ਕਲੋਜ਼ ਫਾਈਟ ਰਹੀ ਹੈ ਤੇ ਉਸ ਉੱਪਰ ਦੁਬਾਰਾ ਕਾਊਂਟਿੰਗ ਦੇ ਸਮੇਂ ਨਤੀਜਿਆਂ 'ਚ ਫੇਰਬਦਲ ਹੋ ਸਕਦੀ ਹੈ।